ਸਤਿ ਸ੍ਰੀ ਅਕਾਲ। ਆਈ haveli ਦੇ ਵਿੱਚ। ਹਾਂ, ਪੁਰਾਣੀ ਚੀਜ਼ ਹੈ ਫਿਰ ਇਹ। ਉੱਪਰ ਨੂੰ ਉਹ ਵੀ ਛੱਡਿਆ ਵਾ ਹਨਾ ਰੋਸ਼ਨ ਦਾ। ਮੁਰੰਮਤ ਚੱਲ ਰਹੀ ਹੈ। ਹੈ ਆਹਾ ਆ ਗਿਆ ਇਹ। ਹੁਣ ਫਿਰ ਇੱਥੋਂ ਕੱਢਦੇ ਹੁਣੇ
ਇਹਨਾਂ 'ਚ ਪਾਣੀ ਭਰ ਕੇ ਰੱਖ ਲਿਆ
ਲੱਗਦਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ fatehgarhsahib Diwan Todar Mal ji ਦੀ haveli ਦੇ ਦਰਸ਼ਨ ਕਰਨ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਆਜੋ ਜੀ, ਹੁਣ ਆਪਾਂ ਕਰਦੇ ਹਾਂ ਦਰਸ਼ਨ ਕਿ ਅੱਜ ਦੇ ਕੀ ਹਾਲਾਤ ਨੇ Diwan Todar mal ji ਦੀ haveli ਦੇ। ਆ ਗਏ Todar mal. ਇੱਧਰ ਹੈ ਨਾ ਰਸਤਾ। ਸਤਿ ਸ੍ਰੀ ਅਕਾਲ। ਇੱਧਰ ਆਈ haveli ਦੇ ਵਿੱਚ।
ਉਹਨਾਂ ਟਾਈਮਾਂ 'ਚ ਕਿੰਨੀ ਰੌਣਕ ਹੋਣੀ ਉਹਨਾਂ ਟਾਈਮਾਂ 'ਚ ਕਿੰਨੀ ਰੌਣਕ ਹੋਣੀ।
ਹੈ, ਸਹੀ ਗੱਲ ਹੈ। ਹੁਣ ਤਾਂ
ਹੱਸਦਾ ਖੇਡਦਾ ਪਰਿਵਾਰ ਪਰਿਵਾਰ
ਚੱਲ ਉਹ ਕਿੱਥੇ ਹੈ ਗੁਰਿੰਦਰ? ਆ ਜੂਗਾ ਉਹ। ਮੈਂ ਕਿਹਾ ਚੁਗਣਾ ਪੈਣਾ। ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਤੂੰ ਆ ਜੂਗਾ, ਉਹਨੇ ਆਏਂ ਕਹਿੰਦਾ ਮੈਂ।
ਮੋਬਾਈਲ ਦੇ ਹੀ ਬਣਾ ਲਗੇ ਵੀਡੀਓ।
ਹਾਂ, ਪੁਰਾਣੀ ਚੀਜ਼ ਹੈ ਫਿਰ ਇਹ। ਚਲੋ। ਆ ਨੀਵਾਂ ਹੋ ਕੇ ਜਾਣਾ ਪੈਣਾ।
ਰਸੋਈ ਦਾ ਕਮਰਾ ਹੈ
ਇਹ। ਉੱਪਰ ਨੂੰ ਉਹ ਵੀ ਛੱਡਿਆ ਵਾ ਹਨਾ ਰੋਸ਼ਨ ਦਾ। ਹੁਣ ਦੇਖ ਮਾੜਾ ਜਿਹਾ। ਬਸ ਕੋਈ ਨਹੀਂ, ਠੀਕ ਹੈ। ਹੈਗੇ ਨੇਰੇ ਵਿੱਚ ਚਾਹੀਦਾ। ਹਾਂ ਠੀਕ ਹੈ। ਇੱਧਰ ਨੂੰ ਵੀ ਹੈਗਾ ਹਨਾ। ਸਰਵੀਰ ਉਰੇ ਆ।
ਪੌੜੀਆਂ ਜਾਂਦੀਆਂ ਹੋਣੀਆਂ ਤਾਂ
ਇੱਧਰ ਨੂੰ ਚੱਲਦੇ ਆ, ਇੱਧਰ ਨੂੰ ਬਾਹਰ ਆ।
ਉੱਪਰ ਜਾਂਦੀਆਂ। ਹਾਂ, ਬਾਹਰ ਤਾਂ ਨਹੀਂ ਹੈਗੀਆਂ, ਇਹ ਤਾਂ ਉਹੀ ਆ ਗਿਆ ਬਾਹਰ ਨਹੀਂ ਹੈਗੀਆਂ ਬਾਬੇ, ਇੱਧਰ ਹੀ ਆ।
ਇੱਧਰ ਹੈ, ਚੱਲ ਉੱਧਰ ਨੂੰ।
ਆਪਾਂ ਨੂੰ ਪਤਾ ਨਹੀਂ, ਮੈਂ ਵੀ ਇੱਥੇ ਇੱਧਰ ਨੂੰ ਆ ਜਾਓ, ਥੱਲੇ ਨੂੰ ਤਾਂ ਵਾਲੇ ਤਾਂ ਫਿਰਦੇ, ਮੈਂ ਥੱਲੇ ਆਪਾਂ ਥੱਲੇ ਵੜ ਜਾਣਾ। ਨੌਕਰ ਦਾ ਕਮਰਾ, ਇਹ ਉਹਨਾਂ ਟਾਈਮਾਂ ਦੇ ਲੰਗਰੀ ਨੌਕਰ ਦਾ ਕਮਰਾ
ਇੱਧਰ ਹਾਂ, ਇੱਧਰ ਨੂੰ ਚੱਲਦੇ ਆ ਨਾ ਪਿੱਛੇ ਨੂੰ। ਮੁਰੰਮਤ ਚੱਲ ਰਹੀ ਹੈ, ਆਹ ਦੇਖ।
ਚੱਲ ਰਹੀ ਹੈ।
ਹਾਂ, ਆ ਪਿੱਛੇ ਤੇ ਬਣਾਉਂਦੇ, ਪਿੱਛੇ ਤੇ ਬੈਕ ਸਾਈਡ।
ਚੰਗੀ ਗੱਲ ਹੈ, ਮੁਰੰਮਤ ਕਰਨੀ ਚਾਹੀਦੀ।
ਪੜ੍ਹੇ ਲਿਖੇ ਉਹੀ ਗੱਲ ਕਰਾ।
ਆਹ ਤਾਂ ਰਸਤਾ ਉਹ
ਹੂੰ ਇਹ ਇੱਕ ਅੰਦਰ
ਹੈ।
ਇੱਥੇ ਚੁੱਲ੍ਹਾ
ਆਹ ਆ ਕਿਆ ਹੈ? ਕਿੱਥੇ ਲਿਖਿਆ ਹੋਇਆ ਚੁੱਲ੍ਹਾ?
ਉਹ ਲਿਖਿਆ
ਹਾਂ, ਉਹ ਹੈ। ਅੱਗੇ ਅੱਗੇ ਹੋ ਜਾਣਾ, ਬਣਾਈ ਜਾਂਦੀ ਥੋੜੀ ਦੋਨਾਂ ਦੇ ਅੱਗੇ ਹੋ ਜਾਓ, ਅੱਗੇ ਤੋਂ
ਦੂਸਰੀ ਪਾਣੀ ਦੀ ਹੋਂਦ।
ਹੈ। ਪਾਣੀ ਦੀ ਉਹਦੇ ਚ ਪਾਣੀ ਪੂਣੀ ਆਉਂਦਾ ਹੋਣਾ, ਫਿਰ ਇੱਥੋਂ ਕੱਢਦੇ ਹੋਣੇ
ਇਹਨਾਂ 'ਚ ਪਾਣੀ ਭਰ ਕੇ ਰੱਖਦੇ ਹੁਣ।
ਲੱਗਦਾ ਬਾਈ, ਹੁਣ ਕਹਿ ਨਹੀਂ ਸਕਦੇ।
ਜਿਵੇਂ ਅੱਜ ਦੇ ਟਾਈਮ ਆਪਾਂ ਚੱਠੇ ਬਣਾ ਲੈਂਦੇ, ਉਹਨਾਂ ਟਾਈਮ 'ਚ ਕੋਈ ਹੋਦੀ ਵਗੈਰਾ ਹੋਣੀ, ਇਹ ਕੋਈ ਸਟੋਰ ਕਰਨੇ ਦਾ ਹੋਣਾ ਕੋਈ।
ਹਾਂ, ਸੈਟਿੰਗ
ਆਪਣੇ ਯੋਧੇ ਪੁਰਾਣੀਆਂ ਯਾਦਾਂ ਨੂੰ ਤਾਜ਼ੀਆਂ ਕਰਦੇ ਹੋਏ, ਇਹ ਬਹੁਤ ਚੰਗੀ ਗੱਲ ਹੈ ਕਿ ਆਪਣੇ ਸਿੱਖ ਕਮਿਊਨਿਟੀ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਹੁਣ ਲੱਗੀ ਹੈ ਸਾਂਭਣ। ਸਾਂਭਣੀਆਂ ਵੀ ਜ਼ਰੂਰੀ ਚਾਹੀਦੀਆਂ ਹੈ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਤਾਂ ਹੀ ਆਪਣੇ ਇਤਿਹਾਸ ਨੂੰ ਜਾਣੂ ਕਰਨਗੀਆਂ ਜੇ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਦੇਖਣਗੀਆਂ। ਸਾਂਭਣੀਆਂ ਚਾਹੀਦੀਆਂ ਸਾਨੂੰ ਆਪਣੀਆਂ ਪੁਰਾਤਨ ਚੀਜ਼ਾਂ।
ਲੰਘ ਜਾਂਦੇ ਆ ਉੱਥੇ, ਫਿਰ ਨਾ ਉੱਥੇ ਨਹੀਂ, ਉਹਦੇ ਥੱਲੇ ਵਾਲੀ 'ਚ ਜਾਂਦੇ ਆ।
ਆ ਇੱਧਰ ਨੂੰ ਆ ਜਾਓ। ਹੈ, ਉਹਦਾ ਰਸਤਾ ਹੀ ਇੱਧਰ ਨੂੰ ਇਹ।
ਹੈ ਆਹ ਹੈ ਬੰਦਾ। ਖੜ ਜਾ ਇੱਕ ਮਿੰਟ।
ਪਹਿਲੀ ਵਾਰ ਦੇਖਦਾ।